ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਪਲਾਜ਼ੋ ਦੀ ਕਟਿੰਗ। ਪਹਿਲਾਂ ਆਪਾਂ ਤੁਹਾਨੂੰ ਪਹਿਲੀ ਵੀਡੀਓ ਦੇ ਵਿੱਚ ਦੱਸੀ ਸੀਗੀ ਕਿ ਫਰੰਟ ਪਾਰਟ ਦੀ ਕਟਿੰਗ ਕਿੱਦਾਂ ਕਰਨੀ ਆ, ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਸੈਕਿੰਡ ਪਾਰਟ ਦੀ ਕਟਿੰਗ ਕਿੱਦਾਂ ਕਰਨੀ ਆ, ਠੀਕ ਹੈ ਜੀ। ਪਲਾਜ਼ੋ ਦੇ ਜਿਹੜਾ ਬੈਕ ਵਾਲਾ ਪੱਲਾ ਹੁੰਦਾ, ਉਹਦੀ ਕਟਿੰਗ ਕਿੱਦਾਂ ਕਰਨੀ ਆ, ਠੀਕ ਹੈ ਜੀ। ਜਿੱਦਾਂ ਕਿ ਆ ਆਪਾਂ ਨੇ ਫਰੰਟ ਵਾਲੇ ਦੀ ਕਟਿੰਗ ਕੀਤੀ ਹੋਈ ਸੀਗੀ, ਹੈ ਨਾ ਜੀ। ਤੇ ਇਹਦੇ ਵਿੱਚ ਕੀ ਕਰਨਾ ਆਪਾਂ ਨੇ, ਆਹ ਵਾਲੀਆਂ ਨਿਸ਼ਾਨੀਆਂ ਲੱਗੀਆਂ ਹੋਈਆਂ ਨੇ, ਦੇਖੋ, ਇਹਨਾਂ ਨੂੰ ਨਾ ਅੱਧਾ ਅੱਧਾ ਇੰਚ ਨੂੰ ਨੀਚੇ ਨੂੰ ਨਿਸ਼ਾਨੀ ਲਗਾਣੀ ਆ, ਠੀਕ ਹੈ ਜੀ। ਤੇ ਇਹਦੇ ਤੇ ਵੀ ਆਪਾਂ ਨੇ ਨੀਚੇ ਨੂੰ ਨਿਸ਼ਾਨੀ ਲਗਾਣੀ ਆ, ਇਹਦੇ ਤੇ ਵੀ, ਠੀਕ ਹੈ ਜੀ। ਇਸ ਤੋਂ ਬਾਅਦ ਆ ਗਿਆ ਉੱਪਰ ਵਾਲਾ, ਉੱਪਰ ਵਾਲੇ ਤੇ ਵੀ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਜਿਹੜੇ ਬੈਕ ਵਾਲਾ ਪੱਲਾ ਹੁੰਦਾ ਨਾ, ਉਹ ਫਰੰਟ ਬੈਕ ਤੋਂ ਜਿਹੜਾ ਹੁੰਦਾ ਉਹ ਵੱਡਾ ਹੁੰਦਾਗਾ, ਤੇ ਆਪਾਂ ਨੇ ਇਹਨਾਂ ਦਾ ਨਾ 4 ਇੰਚ ਰੱਖਣਾ ਵਧਾ ਕੇ, ਇੱਥੇ ਨਿਸ਼ਾਨੀ ਲਗਾਤੀ ਆ, ਠੀਕ ਹੈ ਜੀ। ਹੁਣ ਇਸ ਤੋਂ ਬਾਅਦ ਇਹ ਵਾਲੀ ਨਿਸ਼ਾਨੀ ਨੂੰ ਆਪਾਂ ਨੇ ਜਿੱਦਾਂ ਕਿ ਇਹਦੀ ਨਾ ਆਪਾਂ 1.5 ਇੰਚ ਦੀ ਨਿਸ਼ਾਨੀ ਲਗਾ ਦੇਣੀ ਆ, ਠੀਕ ਹੈ। 1.5 ਇੰਚ ਦੀ ਲਗਾਤੀ ਆ, ਠੀਕ ਹੈ। ਫਿਰ ਆਪਾਂ ਨੇ ਇਹਨੂੰ ਫੱਟੀ ਨੂੰ ਰੱਖਣਾ ਇੱਥੇ, ਤੇ ਇਹ ਵਾਲੀ ਸਿੱਧੀ ਨਿਸ਼ਾਨੀ ਲਗਾਤੀ ਤੇ ਇਹ ਵਾਲੀ ਨਿਸ਼ਾਨੀ ਇਹਦੇ ਨਾਲ ਮਿਲਾਤੀ, ਠੀਕ ਹੈ ਜੀ। ਤੇ ਇਹਨੂੰ ਇਦਾਂ ਕਾਟ ਪਾਤੀ ਆ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਜਿਹੜੀ ਇਹ ਵਾਲੀ 4 ਇੰਚ ਦੀ ਨਿਸ਼ਾਨੀ ਇੱਥੋਂ ਲਗਾਈ ਸੀ, ਇਹਨੂੰ ਆਪਾਂ ਨੇ ਇਹਦੇ ਨਾਲ ਮਿਲਾ ਦੇਣਾ, ਠੀਕ ਹੈ ਜੀ। ਮਿਲ ਗਈ, ਦੇਖੋ ਜੀ, 4 ਇੰਚ ਦੀ ਇਹ ਹੋ ਗਈ ਤੇ ਇਹ ਵਾਲੀ ਸਿੱਧੀ ਨਿਸ਼ਾਨੀ ਇੱਧਰ ਨੂੰ ਤਿਰਸਮੀ ਹੋ ਗਈ, ਠੀਕ ਹੈ ਜੀ। ਤੇ ਇਹ ਆਪਣੀ ਬੈਕ ਵਾਲੇ ਪੱਲੇ ਦੀ ਕਾਟ ਪੈ ਗਈ। ਇਸ ਤੋਂ ਬਾਅਦ 1 ਇੰਚ ਦੀ ਨਿਸ਼ਾਨੀ ਆਪਾਂ ਨੇ ਲਾਉਣੀ ਆ ਇੱਥੇ, ਇੱਕ ਦੀ ਹੀ ਲਾਉਣੀ ਆ ਆਪਾਂ ਨੇ ਇੱਥੇ। ਇੱਥੇ ਆਪਾਂ 1.5 ਇੰਚ ਦੀ ਨਿਸ਼ਾਨੀ ਲਗਾਣੀ ਆ ਤੇ ਇੱਥੇ ਆਪਾਂ ਨੇ 1 ਇੰਚ ਦੀ ਨਿਸ਼ਾਨੀ ਲਗਾਉਣੀ ਆ, ਠੀਕ ਹੈ ਜੀ। ਤੇ ਇਹਨੂੰ ਸਕੇਲ ਦੇ ਨਾਲ ਮਿਲਾ ਦੇਣਾ, ਠੀਕ ਹੈ ਜੀ। ਤੇ ਇਹਨੂੰ ਇਹਦੇ ਨਾਲ ਮਿਲਾ ਦੇਣਾ, ਠੀਕ ਹੈ ਜੀ, ਇਹ ਵਾਲੇ ਨੂੰ। ਤੇ ਇਸ ਤੋਂ ਬਾਅਦ ਇਹਨਾਂ ਦੀ ਆਪਾਂ ਨੇ ਕਰ ਲੈਣੀ ਆ ਕਟਿੰਗ। ਇਹ ਹੁਣ ਆਪਾਂ ਨੇ ਇਹਨਾਂ ਦੀ ਕਰ ਲਈ ਕਟਿੰਗ, ਠੀਕ ਹੈ ਜੀ। ਇਦਾਂ ਕਰ ਲਈ ਕਟਿੰਗ। ਠੀਕ ਹੈ ਜੀ। ਇਹ ਹੋ ਗਈ ਆਪਣੀ ਫਰੰਟ ਪਾਰਟ, ਬੈਕ ਪਾਰਟ ਦੀ ਕਟਿੰਗ, ਠੀਕ ਹੈ ਜੀ। ਤੇ ਆਪਾਂ ਨੇ ਇੱਕ ਇਹ ਵਾਲੀ ਨਿਸ਼ਾਨੀ ਲਗਾਈ ਸੀ, ਇਹਨੂੰ ਵੀ ਆਪਾਂ ਨੇ ਸਿੱਧਾ ਸਟ੍ਰੇਟ ਕਟਿੰਗ ਕਰ ਦੇਣਾ।
ਹਾਂਜੀ, ਇਹ ਸੀਗੀ ਆਪਣੇ ਪਲਾਜ਼ੋ ਦੀ ਕਟਿੰਗ। ਫਰੰਟ ਪਾਰਟ ਦੀ ਕਟਿੰਗ ਵੀ ਹੋ ਗਈ ਤੇ ਸੈਕਿੰਡ ਪਾਰਟ ਦੀ ਵੀ ਕਟਿੰਗ ਹੋ ਚੁੱਕੀ ਹੈ, ਠੀਕ ਹੈ ਜੀ। ਹਾਂਜੀ, ਜੇ ਤੁਹਾਨੂੰ ਇਹ ਵਾਲੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਲਾਈਕ ਕਰਿਓ, ਠੀਕ ਹੈ ਜੀ, ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।